ਮੱਝਾਂ ਜਿਹੜੀਆਂ ਧੁੱਸੀ ਬੰਨ੍ਹ ਤੇ ਆ ਗਈਆਂ, ਉਹਨਾਂ ਦੇ ਰੈਸਕਿਊ ਦੇ ਲਈ ਹੁਣ ਬਾਈ ਹੁਣੇ ਪਹੁੰਚੇ, ਅਰਜਨ ਢਿੱਲੋਂ ਹੁਣਾਂ ਦੀ ਟੀਮ ਜਿਹੜੀ ਨਾਲ ਆਈ ਹੈ। ਔਰ ਇੱਕ ਤਰਾਸਦੀ ਦੀ ਗੱਲ ਦੱਸਦਾ, ਉਹ ਸਾਹਮਣੇ ਜਿਹੜੀ ਮੱਝ ਹੈ ਇਹ ਸੂਣ ਵਾਲੀ ਹੈ। ਔਰ ਤੁਸੀਂ ਦੇਖੋ ਕਿ ਤੁਹਾਨੂੰ ਤਸਵੀਰ 'ਚ ਨਜ਼ਰ ਵੀ ਆ ਰਿਹਾ ਹੈ, ਇਹ ਬਹੁਤ ਤਕਲੀਫ ਦੀ ਗੱਲ ਹੈ, ਬਹੁਤ ਦਰਦ ਦੀ ਗੱਲ ਹੈ ਕਿ ਅੱਧਾ ਤੁਸੀਂ ਦੇਖੋ ਕਿ ਜਿਹੜਾ ਆਉਣ ਵਾਲਾ ਜੀ ਅੱਧਾ ਬਾਹਰ ਹੈ, ਅੱਧਾ, ਬਹੁਤ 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 ਤਕਲੀਫ ਦੀ ਗੱਲ ਹੈ ਇਹ। ਔਰ ਇਹ ਗੁੱਜਰਾਂ ਦੀਆਂ ਜਿਹੜੀਆਂ ਮੱਝਾਂ ਨੇ ਔਰ ਬਹੁਤ ਮੁਸ਼ਕਿਲ ਹਾਲਾਤ ਨੇ। ਤੁਸੀਂ ਦੇਖੋ ਕਿ ਹੜ੍ਹਾਂ ਤੋਂ ਬਾਅਦ ਦੀ ਇਹ ਸਥਿਤੀ ਹੈ। ਔਰ ਇਹ ਕੋਸ਼ਿਸ਼ ਕਰ ਰਹੇ ਵੈਟਰਨਰੀ ਡਾਕਟਰਸ ਗੜਵਾਸੂ ਤੋਂ, ਇਹਨਾਂ ਦਾ ਬਹੁਤ ਧੰਨਵਾਦ ਵੀਰ ਹੋਣੇ ਜਿਹੜੇ ਸਾਰੇ ਡਾਕਟਰਸ ਆਏ ਨੇ। ਬਾਈ ਹੁਣੇ ਹੁਣ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਉਂਕਿ ਪਸ਼ੂ ਸਹਿਮ ਜਾਂਦਾ ਹੈ, ਡਰ ਜਾਂਦਾ ਹੈ ਔਰ ਉੱਤੋਂ ਉਹ ਪ੍ਰੈਗਨੈਂਟ ਸੀ।